ਗੁਲਬਰਗ ਸਿੰਘ ਜੀ, ਬੜੇ ਟਾਈਮ ਬਾਅਦ ਮਿਲੇ ਹੋ।
ਐਤਕੀ ਤਾਂ ਭਾਰਤ ਸਰਕਾਰ ਵੀ ਮੰਨ ਗਏ ਜੀ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਕੱਲ ਸ਼ਹੀਦੀ ਦਿਹਾੜਾ ਸੀਗਾ ਤੇ ਹਾਂ, ਕੱਲ ਮੈਂ ਨਾ ਯਾਦ ਕਰਦਾ ਸੀ ਤੁਹਾਨੂੰ, ਮੈਂ ਕਿਹਾ ਬਾਪੂ ਗੁਲਬਰਗ ਸਿੰਘ ਜੀ ਨੂੰ ਉੱਥੋਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰੋਂ ਲੈ ਕੇ ਆਏ ਸੀਗੇ।
ਹਾਂਜੀ ਹਾਂਜੀ, ਲਾਲ ਕਿਲੇ ਤੇ ਵੀ ਮਨਾਇਆ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ, ਬਿਲਕੁਲ ਜੀ,
ਤੇ ਠੀਕ ਰਹਿੰਦੇ ਹੋ? ਅੱਖਾਂ ਠੀਕ ਨੇ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਪਰੇਸ਼ਨ ਹੋ ਗਏ ਸੀ ਦੋਨੋਂ ਅੱਖਾਂ ਠੀਕ?
ਹੁਣ ਤਾਂ ਮਹਾਰਾਜ ਬਿਲਕੁਲ ਜੈ ਜੈਕਾਰ ਹੈ।
Waheguru waheguru.
ਗੁਰੂ ਤੇਗ ਬਹਾਦਰ ਨੇ ਜੈ ਜੈਕਾਰ ਕਰ ਦਿੱਤੀ। ਅਨੰਦਪੁਰ ਚ ਆਨੰਦ ਮੰਨਦੇ ਸੀ, ਫਿਰ ਮਾਣਾਂਗੇ ਇੱਕ ਵਾਰੀ ਜਾ ਕੇ।
ਮਾਰਾਂਗੇ ਫੇਰ ਇੱਕ ਵਾਰੀ। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਗੁਲਬਰਗ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਆ ਜਿਹੜੇ ਪਟਿਆਲੇ, ਉੱਥੋਂ ਲੈ ਕੇ ਆਏ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰ ਤੋਂ। ਅੱਖਾਂ ਤੋਂ ਅੰਨੇ ਸੀ ਬਾਪੂ ਜੀ, ਬਲਾਈਂਡ ਸੀ, ਦਿਖਦਾ ਨਹੀਂ ਸੀ। ਔਰ ਤਸਵੀਰਾਂ ਉਸ ਟਾਈਮ ਦੀਆਂ ਦੇਖੋ ਕੀ ਹਾਲਾਤ ਸੀ ਬਾਪੂ ਜੀ ਦੇ ਉੱਥੇ। ਤੇ ਅੱਜ ਬਾਪੂ ਗੁਲਬਰਗ ਸਿੰਘ ਜੀ supneya da ghar ਦੇ ਮੈਂਬਰ ਨੇ ਔਰ ਤੰਦਰੁਸਤ ਨੇ, ਚੜ੍ਹਦੀ ਕਲਾ 'ਚ ਨੇ ਔਰ ਦੋਨਾਂ ਅੱਖਾਂ ਤੋਂ ਦਿਖਣ ਵੀ ਲੱਗ ਗਿਆ। ਔਰ ਬਾਪੂ ਜੀ ਪੜ੍ਹੇ ਲਿਖੇ ਨੇ।
ਬਿਲਕੁਲ ਜੀ, ਬਿਲਕੁਲ।
ਸਾਡੇ supneya da ghar ਵਿੱਚ ਵੀ ਸਾਨੂੰ ਕੋਈ ਰਾਏ ਮਸ਼ਵਰੇ ਦੀ ਲੋੜ ਹੁੰਦੀ ਆ ਜਾਂ ਕੋਈ ਵੀ ਕਿਸੇ ਤਰ੍ਹਾਂ, ਹਮੇਸ਼ਾ ਬਾਪੂ ਗੁਲਬਰਗ ਸਿੰਘ ਜੀ ਖੁਸ਼ ਹੋ ਕੇ ਮੂਹਰੇ ਹੋ ਕੇ ਸਾਥ ਦਿੰਦੇ ਨੇ ਸਾਡਾ। ਤੇ ਇਸ ਤਰ੍ਹਾਂ ਕਈ ਵਾਰੀ ਭਾਈ ਜ਼ਿੰਦਗੀ 'ਚ ਆਪਾਂ ਡਿੱਗਦੇ ਹਾਂ, ਉੱਠਦੇ ਹਾਂ, ਫਿਰ ਡਿੱਗਦੇ ਹਾਂ, ਕੋਈ ਬਿਮਾਰੀ ਹੋ ਜਾਂਦੀ ਆ, ਕੋਈ ਅੱਖਾਂ ਦੀ ਰੋਸ਼ਨੀ ਚਲੇ ਜਾਂਦੀ ਆ, ਪਰ ਹਿੰਮਤ ਨਹੀਂ ਹਾਰਨੀ, ਇੱਕ ਦੂਜੇ ਦਾ ਸਾਥ ਦੇਣਾ, ਇੱਕ ਦੂਜੇ ਨਾਲ ਰਲ ਕੇ ਆਪਾਂ ਇੱਕ ਦੂਜੇ ਦੀ ਮਦਦ ਕਰ ਸਕਦੇ ਹਾਂ। ਬਾਪੂ ਗੁਲਬਰਗ ਸਿੰਘ ਜੀ ਜੀ ਉੱਥੇ ਘੁੰਮਦੇ ਰਹਿੰਦੇ, ਡਾਕਟਰ ਦੱਸਦੇ ਸੀ ਕੁਛ ਮਹੀਨੇ ਹੋਰ ਨਿਕਲ ਜਾਂਦੇ, ਇਹਨਾਂ ਦੀ ਅੱਖਾਂ ਦਾ ਮੋਤੀਆ ਜਿਹੜਾ ਪੱਕ ਜਾਣਾ ਸੀ, ਕਾਲਾ ਮੋਤੀਆ ਬਣ ਜਾਣਾ ਸੀ ਤੇ ਫਿਰ ਇਹ ਅੱਖਾਂ ਦੀ ਰੋਸ਼ਨੀ ਨਹੀਂ ਸੀ ਆਉਣੀ ਕਦੇ ਵੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ
ਪਰ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਸਾਡੇ ਟੀਮ ਮੈਂਬਰ ਭੁਪਿੰਦਰ ਵੀਰੇ ਹੁਣੀ ਜਿਨ੍ਹਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਫਿਰ ਬਾਪੂ ਗੁਲਬਰਗ ਸਿੰਘ ਜੀ ਨੂੰ ਉੱਥੋਂ ਲੈ ਕੇ ਆਏ ਤੇ ਅੱਜ ਬਾਪੂ ਗੁਲਬਰਗ ਸਿੰਘ ਜੀ ਆਪਣੀਆਂ ਦੋਨਾਂ ਅੱਖਾਂ ਨਾਲ ਸਾਰੇ ਰੰਗ ਦੇਖ ਪਾ ਰਹੇ ਨੇ। ਹੋਰ ਬਾਪੂ ਜੀ ਕਿਵੇਂ ਆ?
ਬਹੁਤ ਖੁਸ਼ ਜੀ, ਬਹੁਤ ਹੀ ਖੁਸ਼ ਜੀ।
ਠੀਕ ਹੋ, ਖੁਸ਼ ਹੋ? ਵਧੀਆ ਸਭ?
ਤੁਹਾਡੇ ਉਸ ਤੋਂ ਜ਼ਿਆਦਾ ਮੈਂ ਤੁਹਾਡੇ ਤੇ ਹੀ ਖੁਸ਼ ਕਿ ਤੁਸੀਂ ਮੈਨੂੰ ਇੱਥੇ ਜਾ ਕੇ ਲੈ ਕੇ ਆਏ।
waheguru waheguru. ਕਰਿਓ ਬਾਪੂ ਗੁਲਬਰਗ ਸਿੰਘ ਜੀ ਵਾਸਤੇ ਅਰਦਾਸ ਬੇਨਤੀਆਂ ਤੇ ਬਾਬਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕਿਰਪਾ ਹੋਈ ਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰ ਤੋਂ ਲੈ ਕੇ ਆਏ ਸੀਗੇ। ਬਸ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਚੰਗੇ ਤਰੀਕੇ ਨਾਲ, ਸਾਫ਼ ਮਨ ਨਾਲ, ਚੰਗੀ ਨੀਅਤ ਨਾਲ ਸੇਵਾ ਕਰਨ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।